ਹਾਂਜੀ ਦਰਸ਼ਕ ਵੀਰੋ, ਤੁਹਾਡਾ ਨਵੀਂ ਵੀਡੀਓ ਦੇ ਵਿੱਚ ਸਵਾਗਤ ਆ ਜੀ। ਸਭ ਤੋਂ ਪਹਿਲਾਂ ਆਪਣੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ ਅਤੇ ਨਾਲ ਲੱਗਦਾ ਬੈਲ ਦਾ ਬਟਨ ਜ਼ਰੂਰ ਦਬਾ ਲਓ, ਤਾਂ ਜੋ ਤੁਹਾਨੂੰ ਅਜਿਹੀਆਂ ਵੀਡੀਓ ਦਾ ਨੋਟੀਫਿਕੇਸ਼ਨ ਮਿਲਦਾ ਰਹੇ। ਸੋ ਦੋਸਤੋ, ਅੱਜ ਆਪਾਂ ਗੱਲ ਕਰਨ ਜਾ ਰਹੇ ਹਾਂ ਕੁਦਰਤ ਦੀਆਂ ਦਾਤਾਂ ਬਾਰੇ, ਜਾਂ ਜੋ ਆਪਾਂ ਨੂੰ ਨਜ਼ਮੇ ਦਿੱਤੇ ਆ ਵਾਹਿਗੁਰੂ ਨੇ। ਸੋ ਵੇਖੋ ਵੀ ਕਿੰਨੇ ਸੋਹਣੇ ਦ੍ਰਿਸ਼ ਬਣ ਜਾਂਦੇ ਆ। ਆਹ ਤੁਹਾਡੇ ਸਾਹਮਣੇ ਤੁਸੀਂ ਦੇਖ ਰਹੇ ਹੋ ਆਪਣੇ ਖੇਤ ਮੋਟਰ ਤੇ ਆਹ ਬਰਕੈਣ ਦਾ ਰੁੱਖ ਹੈਗਾ। ਸੋ ਵੇਖੋ ਇਹ ਕਿੰਨਾ ਸੋਹਣਾ ਬਣਿਆ ਯਾਰ, ਇਹ ਰੱਬ ਦੀ ਮਿਹਰ ਵੇਖ ਕਿੰਨੀ ਕਿਰਪਾ ਹੋਈ ਆ ਵੀ ਇਹ ਛਤਰੀ ਵਾਂਗ ਬਣਿਆ ਪਿਆ। ਸੋ ਇਹੀ ਆਪਣੇ Punjab ਦੀ ਇੱਕ ਵਿਲੱਖਣ ਚੀਜ਼ ਆ, ਵਿਲੱਖਣਤਾ ਗੀ, ਜਿਹੜੀ ਦੂਜੀਆਂ ਦੇਸਾਂ ਨਾਲੋਂ ਜਾਂ ਆਪਾਂ ਹੋਰ ਵਾਤਾਵਰਨ ਦੇ ਨਾਲੋਂ Punjab ਇੱਕ ਵੱਖਰਾ ਹੈਗਾ। ਸੋ ਇਹ Punjab ਦੇ Natural ਕੁਦਰਤੀ ਜਿਹੜੇ ਤੌਰ ਤਰੀਕੇ ਆ, ਇਹ ਵੱਖਰੇ ਹੀ ਆ। ਤੁਸੀਂ ਦੇਖ ਸਕਦੇ ਹੋ ਕਿੰਨਾ ਸੋਹਣਾ ਇਹ ਲੱਗਦਾ ਗਾ ਯਾਰ, ਆਪਣੇ ਖੇਤ ਮੋਟਰ 'ਤੇ ਹੈਗਾ। ਸੋ ਇਹ ਇਕੱਲੇ 'ਤੇ ਨਹੀਂ ਗਾ ਵੀ ਇਹ ਇਕੱਲਾ ਹੀ, ਇਹ ਤਾਂ ਜਗ੍ਹਾ ਜਗ੍ਹਾ ਜਿਵੇਂ ਗੁਲਦਸਤੇ ਨਹੀਂ ਆਪਾਂ ਘਰੇ ਗਮਲੇ ਰੱਖ ਲੈਂਦੇ ਹਾਂ, ਗਮਲੇ ਬਣ ਜਾਂਦੇ, ਵਿੱਚ ਫੁੱਲ ਲੱਗੇ ਹੁੰਦੇ ਆ, ਗੁਲਦਸਤੇ ਹੁੰਦੇ ਆ ਘਰੇ। ਇਹ ਉਸੇ ਤਰ੍ਹਾਂ ਇਹ ਕੁਦਰਤ ਨੇ ਆਪਣੀ ਧਰਤੀ ਦੇ ਉੱਪਰ ਵੱਖਰੇ ਵੱਖਰੇ, ਦੇਖੋ ਕਿੰਨੇ ਸੋਹਣੇ ਆ। ਉਹ ਸਾਹਮਣੇ ਤੁਸੀਂ ਦੇਖ ਰਹੇ ਹੋ, ਉਹ ਵੀ ਇਸੇ ਤਰ੍ਹਾਂ ਹੀ ਆ, ਮੋਟਰ ਦੇ ਉੱਤੇ ਕਿੰਨਾ ਸੋਹਣਾ ਲੱਗਦਾ। ਉੱਧਰ ਵੇਖ ਲਓ ਕਿੰਨੀਆਂ ਸੋਹਣੀਆਂ ਟਾਹਲੀਆਂ, ਸੋ ਕਿੰਨੀਆਂ ਭਾਰੀਆਂ, ਉਹ ਕਿੰਨੇ ਸੋਹਣਾ ਲੱਗ ਰਿਹਾ। ਇੱਧਰ ਤੁਸੀਂ ਦੇਖ ਸਕਦੇ ਹੋ ਆਹ ਮੋਟਰ ਦੇ ਉੱਪਰ ਦੋ ਤਿੰਨ ਡੇਕਾਂ ਗੀਆਂ। ਸੋ ਇਹਨਾਂ ਦੇ ਹੁਣ ਪੱਤਝੜ ਆ ਰਹੀ ਆ ਅਤੇ ਪੱਤੇ ਇਹ ਸੱਟ ਰਹੇ ਆ। ਸੋ ਅੱਗੇ ਇਹ ਫੱਗਣ ਵਿਸਾਖ ਚੇਤ ਵਿੱਚ ਇਹ ਬਹੁਤ ਸੋਹਣੀਆਂ ਇਹਨਾਂ ਨੇ ਪੱਤੇ ਕੱਢਣੇ ਆ ਨਵੇਂ ਸਿਰੇ ਤੋਂ। ਸੋ ਇਹ ਵੀ ਇਸੇ ਤਰ੍ਹਾਂ ਬਹੁਤ ਸੋਹਣੀਆਂ ਲੱਗਦੀਆਂ। ਸੋ ਵੇਖੋ ਸਾਰੇ ਚਾਰੇ ਪਾਸੇ ਕਿੰਨੀ ਹਰਿਆਲੀ ਆ ਅਤੇ ਕਿੰਨਾ ਸ਼ਾਂਤੀ ਵਾਲਾ ਮਾਹੌਲ ਆ ਯਾਰ ਇੱਥੇ। ਇਹ ਕਿਤੋਂ ਨਹੀਂ ਮਿਲਦਾ ਹੋਰ, ਇਹ ਬਸ Punjab ਹੀ ਆ ਇੱਕ, ਅਤੇ ਇਹ Punjab ਦੇ ਵਿੱਚੋਂ ਹੀ ਮਿਲਣਾ ਤੁਹਾਨੂੰ। ਇੱਥੇ Punjab ਦੀ ਧਰਤੀ ਇੰਨੀ ਵਧੀਆ ਵਾਹਿਗੁਰੂ ਨੇ ਦਿੱਤੀ ਆ ਵੀ ਇੱਥੇ ਕੁਛ ਵੀ ਸੁੱਟ ਦਿਓ ਤੁਸੀਂ ਤੁਰੇ ਜਾਂਦੇ ਇੱਥੇ ਹਰਾ ਹੋ ਕੇ ਤੇ ਯਾਰ ਫਲ ਲੱਗਿਆ ਹੁੰਦਾ। ਆਹ ਕਣਕਾਂ ਹੋ ਗਈਆਂ, ਪਹਿਲਾਂ ਝੋਨੇ ਵੱਢੇ, ਹੁਣ ਕਣਕਾਂ ਹੋ ਗਈਆਂ, ਲੋਕ ਤਿੰਨ ਤਿੰਨ ਫਸਲਾਂ ਕੱਢੀ ਜਾਂਦੇ ਆ। ਸੋ ਇਹੀ ਚੀਜ਼ਾਂ ਸਾਡੀਆਂ ਸਰਕਾਰਾਂ ਦੀ ਨਿਗਾਹ ਸਾਡੇ 'ਤੇ, ਕੇਂਦਰ ਸਰਕਾਰਾਂ ਦੀ ਹੋ ਗਈ, ਸੈਂਟਰ ਦੀ ਹੋ ਗਈ, ਇਹੀ ਤਾਂ ਸਾਨੂੰ Punjab ਨੂੰ ਬੁਰਾ ਲੱਗਦਾ, ਤਾਂ ਹੀ ਤਾਂ Punjab ਨੂੰ ਨੱਪਣਾ ਚਾਹੁੰਦੇ ਆ। ਸਿੱਧੀ ਭਾਸ਼ਾ ਦੇ ਵਿੱਚ ਜਿਹੜੀ ਗੱਲ ਆ ਵੀ ਨੱਪਣਾ ਚਾਹੁੰਦੇ ਆ, ਇਹ Punjab ਦੇ ਲੋਕਾਂ ਨੂੰ ਖਤਮ ਕਰਕੇ Punjab ਦੇ ਉੱਤੇ ਕਬਜ਼ਾ ਕਰਨਾ ਚਾਹੁੰਦੇ ਆ। ਕਿਉਂਕਿ ਹੋਰ ਇਹ Punjab ਤੋਂ ਬਾਹਰ ਤੁਸੀਂ ਜਿੱਥੇ ਮਰਜ਼ੀ ਵੜ ਜਾਓ, Punjab ਤੋਂ ਬਾਹਰ ਤੁਸੀਂ ਹਰਿਆਣੇ 'ਚ ਵੜ, ਤੁਹਾਨੂੰ ਆਹ ਕੁਛ ਮਿਲਣਾ ਹੀ ਨਹੀਂ। ਹੋਰ ਤਾਂ ਗੱਲਾਂ ਦੂਰ ਦੀਆਂ ਆ ਗਈਆਂ। ਦਿੱਲੀ ਟੱਪ ਜਾਓ ਗਾਹਾਂ ਨੂੰ, ਚੇਨਈ ਵੱਲ ਨੂੰ, ਤਾਂ ਉੱਥੇ ਤੁਹਾਨੂੰ ਕੁਛ ਵੀ ਨਹੀਂ ਮਿਲਣਾ ਯਾਰ, ਐਵੇਂ ਬਸ ਆਹ ਚੀਜ਼ਾਂ ਨਹੀਂ ਮਿਲਣੀਆਂ ਤੁਹਾਨੂੰ ਜਿਹੜੀ ਹਰਿਆਲੀ ਹੈਗੀ।
ਇਹ ਕਿਤੇ ਨਹੀਂ ਮਿਲਦੀ। ਇਹ ਤਾਂ ਦੋਸਤੋ ਬਸ Punjab ਹੀ ਹੈ ਇੱਕ ਜਿਹੜਾ ਵਾਹਿਗੁਰੂ ਦੀ ਮਿਹਰ ਸਦਕਾ ਵਸਦਾ ਤੇ ਵਾਹਿਗੁਰੂ ਗੁਰੂਆਂ ਪੀਰਾਂ ਦੇ ਇੱਥੇ ਭਗਤਾਂ ਦੇ ਚਰਨ ਪਏ ਵੇ ਆ। ਸੋ ਉਹਨਾਂ ਦੀਆਂ ਇਹ ਨਿਆਮਤਾਂ ਗੀਆਂ, ਮਿਹਰਾਂ ਗੀਆਂ ਉਹਨਾਂ ਦੀਆਂ ਇਹ। ਸੋ ਤਾਂ ਹੀ ਇਹ Punjab ਵਸਦਾ ਆਪਣਾ ਭਰਾਵੋ। ਸੋ ਵੇਖੋ ਤੁਸੀਂ, ਇੱਥੇ ਤਾਂ ਯਾਰ ਆਹ ਪਹੀਆਂ ਹੋਣ ਦੇ, ਪਹੀਆਂ ਦੇ ਉੱਪਰ ਘਾਹ ਖੜ੍ਹਾ ਤੇ ਘਾਹ ਸੁੱਕਿਆ ਪਿਆ, ਤਾਂ ਵੀ ਤੁਸੀਂ ਵੇਖ ਰਹੇ ਹੋ ਵੀ ਵੀਡੀਓ ਦੇ ਵਿੱਚ ਵੀ ਇਹ ਕਿੰਨਾ ਸੋਹਣਾ ਲੱਗ ਰਿਹਾ। ਸਾਡੇ ਤਾਂ ਸੁੱਕੇ ਹੋਏ ਘਾਵਾਂ ਨਾਲ ਵੀ ਯਾਰ ਇਹ ਵੀ ਸਾਡਾ ਤਾਂ ਦ੍ਰਿਸ਼ ਐਂ ਮਨਮੋਹਕ ਦ੍ਰਿਸ਼ ਬਣ ਜਾਂਦੇ ਆ ਵੀ ਕਿੰਨੀ ਸੋਹਣੀ ਯਾਰ, ਕਿੰਨੀ ਪਿਆਰੀ ਇਹ ਬਣ ਰਹੀ ਆ, ਇੱਕ ਤਸਵੀਰ ਬਣ ਰਹੀ ਆ, ਤੁਸੀਂ ਦੇਖ ਸਕਦੇ ਹੋ। ਸੋ ਸਾਨੂੰ ਤਾਂ ਮੁਹੱਬਤ ਆ ਇਹਨਾਂ ਚੀਜ਼ਾਂ ਦੇ ਨਾਲ, ਕੁਦਰਤ ਦੇ ਨਾਲ, ਵਾਹਿਗੁਰੂ ਦੀਆਂ ਨਿਆਮਤਾਂ ਦੇ ਨਾਲ, ਮਿਹਰਾਂ ਦੇ ਨਾਲ। ਸੋ ਦੋਸਤੋ ਦੇਖੋ ਕਿੰਨੀ ਸੋਹਣੀ ਹਰਿਆਲੀ ਤੇ ਕਿੰਨੀ ਸੋਹਣੀ ਬਣੀ ਆ ਇਹ। ਸੋ ਖੇਤ ਆ ਕੇ ਯਾਰ ਦਿਲ ਲੱਗਦਾ, ਜਦੋਂ ਆਪਾਂ ਖੇਤ ਆਉਂਦੇ ਹਾਂ ਨਾ, ਘਰੇ ਕੋਈ ਆਪਣੀ ਉਦਾਸੀ ਆ, ਕੋਈ ਚਿੰਤਾ ਗੀ, ਤਾਂ ਆਪਾਂ ਉਹਨੂੰ ਛੱਡ ਛਡਾ ਕੇ ਘੰਟਾ ਖੇਤ ਆਉਂਦੇ ਹਾਂ। ਤਾਂ ਬਸ ਇੱਥੇ ਆ ਕੇ ਵੀ ਇਹ ਸ਼ਾਂਤੀ ਇੰਨੀ ਆ ਵੀ ਇਹ ਬਸ ਵਾਹਿਗੁਰੂ ਦੀ ਕਿਰਪਾ ਵੀ ਇੱਥੇ ਆ ਕੇ ਆਰਾਮ ਮਿਲ ਜਾਂਦਾ, ਸ਼ਾਂਤੀ ਮਿਲ ਜਾਂਦੀ ਆ ਮਨ ਨੂੰ। ਇਹ ਮਿਲਣਾ Punjab ਦੇ ਵਿੱਚੋਂ ਹੀ ਆ ਦੋਸਤੋ, ਹੋਰ ਕਿਤੋਂ ਬਾਹਰੋਂ ਨਹੀਂ ਮਿਲਣਾ ਇਹ। ਇਹ Punjab ਦੀਆਂ ਤਰੱਕੀਆਂ, ਤੰਦਰੁਸਤੀਆਂ, ਇਹ ਫਸਲਾਂ, ਧਰਤੀ Punjab ਦੀ ਜਰੀ ਨਹੀਂ ਜਾਂਦੀ ਇਹ ਸੈਂਟਰ ਸਰਕਾਰਾਂ ਤੋਂ। ਸੋ ਆਪਾਂ ਨੂੰ ਲੋੜਾਂ ਵੀ ਆ ਭਾਈ ਬਹੁਤ ਕੁਝ, ਆਪਣੇ ਇਹ ਲਾਲਚ ਦੇ ਕੇ ਆਪਾਂ ਤੋਂ ਲਈ ਵੀ ਜਾਂਦੇ ਆ। ਜਿਵੇਂ ਹੁਣ ਆਪਣੇ ਵੱਡੇ ਵੱਡੇ ਰੋਡ ਕੱਢਤੇ ਇਹਨਾਂ ਨੇ, ਸੜਕਾਂ ਕੱਢਤੀਆਂ Punjab ਦੇ ਵਿੱਚ ਦੀ, ਜਾਲ ਵਿਛਾ ਤਾ ਇਹਨਾਂ ਨੇ, ਡੱਬੇ ਬਣਾ ਤੇ Punjab ਦੇ। ਇੱਕ ਬੰਦਾ ਮੈਨੂੰ ਮੰਡੀ ਦੇ ਵਿੱਚ ਮਿਲਿਆ, ਉਹਨੇ ਯਾਨੀ ਕਿ ਸਿੱਧਾ ਸਾਦਾ ਜਿਹਾ ਬੰਦਾ ਸੀਗਾ, ਪੇਂਡੂ ਬੰਦਾ, ਉਹਨੇ ਸਿੱਧੀ ਪੱਧਰੀ ਜਿਹੀ ਗੱਲ ਕੀਤੀ, ਕਹਿੰਦਾ ਵੀ ਇਹਨਾਂ ਨੇ ਡੱਬੇ ਬਣਾ ਤੇ, ਕਹਿੰਦਾ ਇਹਨਾਂ ਨੇ ਵੀ ਇਹ ਸੜਕਾਂ ਕੱਢ ਕੱਢ ਕੇ, ਕੱਲ੍ਹ ਨੂੰ ਕਹਿੰਦਾ ਇੱਥੇ ਕੋਈ ਮੀਂਹ ਆਉਂਦਾ ਜਾਂ ਕੋਈ ਪਾਣੀ ਆਉਂਦਾ ਕਿਸੇ ਪਾਸਿਓਂ, ਕਹਿੰਦਾ ਹੁਣ 15-15 ਫੁੱਟ ਸੜਕਾਂ ਉੱਚੀਆਂ, ਕਹਿੰਦਾ ਡੱਬੇ ਬਣਾ ਤੇ, ਕਹਿੰਦਾ ਪਾਣੀ ਨਹੀਂ ਵਿੱਚੋਂ ਨਿਕਲਦਾ, ਕਹਿੰਦਾ Punjab ਤਾਂ ਆਪੇ ਹੀ ਖਤਮ ਹੈ। ਤੇ ਬਾਕੀ ਤੁਸੀਂ ਭਾਈ ਝੋਨੇ ਦੀ ਫਸਲਾਂ ਹੋ ਗਈਆਂ, ਫਸਲਾਂ ਨਹੀਂ ਵਿਕ ਰਹੀਆਂ, DAP ਹੋ ਗਈ, DAP ਨਹੀਂ ਮਿਲਦੀ। ਸੋ ਆਪਾਂ ਕਹਿੰਦੇ ਹਾਂ ਵੀ ਯਾਰ ਇਹ ਖੋਹਣ ਨੂੰ ਫਿਰਦੇ ਰਹੇ, ਆਪਾਂ ਤੋਂ ਇਹ ਆਪ ਕਹਾਉਣਗੇ ਵੀ ਯਾਰ ਸਾਥੋਂ ਇਹ ਤੁਸੀਂ ਜ਼ਮੀਨਾਂ ਹੀ ਸਾਂਭ ਲਓ, ਸਾਥੋਂ ਤਾਂ ਕੁਛ ਹੁੰਦਾ ਨਹੀਂ। ਕੀ ਕਰੀਏ ਜੇ DAP ਕੋਈ ਰੇਹ ਸਪਰੇਅ ਨਹੀਂ ਮਿਲਦੀ, ਜੇ ਕੋਈ ਮਿਲਦੀ ਤਾਂ ਚੱਜ ਦੀ ਨਹੀਂ ਮਿਲਦੀ, ਨਕਲੀਆਂ ਮਿਲਦੀਆਂ। ਫਸਲਾਂ ਤੁਸੀਂ ਚੱਕਦੇ ਨਹੀਂ ਗੇ, ਹੋਰ ਫਸਲ ਤੁਸੀਂ ਬੀਜਣ ਨਹੀਂ ਦਿੰਦੇ, ਦੱਸੋ ਕੀ ਕਰੀਏ? ਸੋ ਇਹ ਚੀਜ਼ਾਂ ਆਈਆਂ ਭਰਾਵੋ, ਧਿਆਨ ਦੇਣ ਵਾਲੀਆਂ ਗੱਲਾਂ ਇਹ। ਸੋ ਅੱਜ ਦੀ ਵੀਡੀਓ ਦੇ ਵਿੱਚ ਆਪਾਂ ਇਹੀ ਗੱਲਾਂ ਕਰਨੀਆਂ ਸੀ। ਸੋ ਸਾਰੇ ਭੈਣਾਂ ਭਰਾਵਾਂ ਦਾ ਬਹੁਤ ਬਹੁਤ ਧੰਨਵਾਦ। ਵੀਡੀਓ ਚੰਗੀ ਲੱਗੀ, ਸ਼ੇਅਰ ਜ਼ਰੂਰ ਕਰ ਦਿਓ। ਸੋ ਬਹੁਤ ਬਹੁਤ ਧੰਨਵਾਦ ਭਰਾ।